ਹਾਂਜੀ ਸਟੂਡੈਂਟਸ, ਸਤਿ ਸ਼੍ਰੀ ਅਕਾਲ, ਨਮਸਕਾਰ। ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਤੁਹਾਡੇ ਆਪਣੇ YouTube channel M S W Study for Job ਦੇ ਵਿੱਚ ਮੈਂ ਮਨਪ੍ਰੀਤ ਕੌਰ ਹਾਰਦਿਕ ਸਵਾਗਤ ਕਰਦੀ ਹਾਂ। ਸੋ ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਅੱਜ ਛੱਬੀ ਨਵੰਬਰ ਹੈ। ਸੋ ਛੱਬੀ ਨਵੰਬਰ ਨੂੰ ਕੀ ਹੋਇਆ ਸੀ? ਛੱਬੀ ਨਵੰਬਰ ਉੱਨੀ ਸੌ ਉਣੰਜਾ ਨੂੰ ਸਾਡਾ ਜਿਹੜਾ ਸੰਵਿਧਾਨ ਹੈ, ਸਾਡੇ ਦੇਸ਼ ਦਾ ਸਰਵਉੱਚ ਕਾਨੂੰਨ ਜਿਹੜਾ ਸੰਵਿਧਾਨ ਜਿਹੜਾ ਸਾਡਾ ਹੈ, ਉਹ ਸੰਵਿਧਾਨ ਸਭਾ ਦੁਆਰਾ ਅਪਣਾਇਆ ਗਿਆ ਸੀ, ਠੀਕ ਹੈ। ਸੋ ਇਸੇ ਕਰਕੇ ਹੀ ਛੱਬੀ ਨਵੰਬਰ ਨੂੰ ਹਰ ਸਾਲ ਕਨਸਟੀਟਿਊਸ਼ਨਲ ਡੇ ਮਨਾਇਆ ਜਾਂਦਾ, ਠੀਕ ਹੈ, ਸੰਵਿਧਾਨ ਦਿਵਸ ਮਨਾਇਆ ਜਾਂਦਾ। ਸੋ ਸਾਰੇ ਹੀ ਸਟੂਡੈਂਟਸ ਨੂੰ ਸਾਡੇ ਵੱਲੋਂ, M S W Study for Job channel ਦੇ ਸਾਰੇ ਟੀਚਰਾਂ ਵੱਲੋਂ ਇਸ ਕਨਸਟੀਟਿਊਸ਼ਨ, ਠੀਕ ਹੈ, ਸੰਵਿਧਾਨ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ, ਠੀਕ ਹੈ। ਤੇ ਸਾਡੇ ਵਾਸਤੇ ਸਰਵਉੱਚ ਕਾਨੂੰਨ, ਸਰਵਉੱਚ ਗ੍ਰੰਥ ਕੀ ਹੈ? ਸੰਵਿਧਾਨ, ਕਿਉਂਕਿ ਸੰਵਿਧਾਨ ਨੇ ਹੀ ਸਾਨੂੰ ਸਹੀ ਗਲਤ ਦੱਸਿਆ, ਸਾਡੇ ਅਧਿਕਾਰ ਤੇ ਕਰਤੱਵਾਂ ਬਾਰੇ ਸਾਨੂੰ ਜਾਣੂ ਕਰਾਇਆ। ਅੱਜ ਇੱਕ ਔਰਤ ਅੰਤਰਰਾਸ਼ਟਰੀ ਵਰਲਡ ਕੱਪ ਜਿੱਤ ਰਹੀ ਹੈ, ਅੱਜ ਇੱਕ ਔਰਤ ਜਹਾਜ਼ ਚਲਾ ਰਹੀ ਹੈ, ਠੀਕ ਹੈ, ਅੱਜ ਇੱਕ ਔਰਤ ਪੜ੍ਹ ਰਹੀ ਹੈ ਤੇ ਪੜ੍ਹਾ ਰਹੀ ਹੈ। ਹਰ ਖੇਤਰ ਦੇ ਵਿੱਚ ਆਦਮੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਹੋਈ ਹੈ। ਕਿਹਦੇ ਕਰਕੇ? ਸੰਵਿਧਾਨ ਕਰਕੇ। ਜੇ ਸਾਨੂੰ ਸੰਵਿਧਾਨ, ਐਜੂਕੇਸ਼ਨ ਇਹ ਹੱਕ ਨਾ ਦਿੰਦੀ ਤੇ ਅੱਜ ਵੀ ਅਸੀਂ ਸਤੀ ਪ੍ਰਥਾ, ਬਾਲ ਵਿਆਹ, ਕੰਨਿਆ ਹੱਤਿਆ, ਠੀਕ ਹੈ, ਦਹੇਜ ਪ੍ਰਥਾ, ਇਹ ਸਾਰੀਆਂ ਹੀ ਪ੍ਰਥਾਵਾਂ ਦੇ ਗੁਲਾਮ ਹੋਣਾ ਸੀ। ਸੋ ਜਿਹੜੇ ਵੀ ਸਟੂਡੈਂਟ ਚੰਗੀ ਤਰ੍ਹਾਂ ਪੜ੍ਹ ਚੁੱਕੇ ਆ ਸੰਵਿਧਾਨ ਨੂੰ, ਠੀਕ ਹੈ, ਜਾਣਦੇ ਆ, ਪੜ੍ਹਿਆ ਆ, ਉਹਨਾਂ ਨੂੰ ਪਤਾ ਹੈ ਕਿ ਸੰਵਿਧਾਨ ਦੀ ਕੀ ਮਹੱਤਤਾ ਹੈ, ਸੰਵਿਧਾਨ ਦੀ ਕੀ ਸ਼ਕਤੀ ਹੈ, ਕੀ ਪਾਵਰ ਹੈ। ਸੋ ਸਾਰਿਆਂ ਨੂੰ, ਠੀਕ ਹੈ, ਖਾਸ ਕਰਕੇ ਲੜਕੀਆਂ ਦੀ ਕਿਹੋ ਜਿਹੀ ਸੀ ਕੰਡੀਸ਼ਨ, ਲੜਕੀਆਂ ਪਹਿਲਾਂ ਉਹਨਾਂ ਦੀ ਹਾਲਤ ਕਿਹੋ ਜਿਹੀ ਸੀ ਤੇ ਅੱਜ ਉਹਨਾਂ ਦੀ ਹਾਲਤ ਕਿਹੋ ਜਿਹੀ ਹੈ, ਕਾਹਦੇ ਕਰਕੇ ਹੈ? ਸੰਵਿਧਾਨ ਕਰਕੇ। ਸੋ ਇਸ ਸੰਵਿਧਾਨ ਦਿਵਸ ਦੀਆਂ ਸਾਰਿਆਂ ਨੂੰ ਹੀ ਬਹੁਤ ਬਹੁਤ ਵਧਾਈਆਂ। ਹਰ ਸਾਲ ਛੱਬੀ ਨਵੰਬਰ ਨੂੰ ਸੰਵਿਧਾਨ ਦਿਵਸ ਮਨਾਇਆ ਜਾਂਦਾ, ਕਿਉਂਕਿ ਛੱਬੀ ਨਵੰਬਰ ਉੱਨੀ ਸੌ ਉਣੰਜਾ ਨੂੰ ਸੰਵਿਧਾਨ ਸਭਾ ਦੁਆਰਾ ਜਿਹੜਾ ਸਾਡਾ ਸੰਵਿਧਾਨ ਹੈ ਅਪਣਾਇਆ ਗਿਆ ਸੀ। So thank you so much, take care.